ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਅੱਜ ਸਵੀਪ ਐਕਟੀਵਿਟੀ ਤਹਿਤ ਫਿਲੌਰ 30 ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਫਿਲੌਰ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਚੱਕ ਦੇਸਰਾਜ ਲਸਾੜਾ ਅਤੇ ਫਿਲੌਰ ਦੇ ਹੋਰ ਵੱਖ-ਵੱਖ ਸਕੂਲਾਂ ਨੇ ਵੋਟਰ ਜਾਗਰੂਕਤਾ ਦੇ ਸਟਿੱਕਰ ਲਗਾਏ। ਇਹ ਸਟਿੱਕਰ ਬੈਂਕ, ਡਾਕਘਰ, ਬੈਂਕ ATM ਅਤੇ ਹੋਰ ਵੀ ਕਈ ਜਗ੍ਹਾ ਤੇ ਲਗਾਏ ਗਏ। ਇਸ ਮੌਕੇ ਸਕੂਲ ਪ੍ਰਿੰਸੀਪਲ ਕਮ ਨੋਡਲ ਅਫਸਰ ਸਰਦਾਰ ਸਤਵਿੰਦਰਪਾਲ ਸਿੰਘ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਇਹ ਸਟਿੱਕਰ ਲਗਾਉਣ ਦਾ ਮੁੱਖ ਉਦੇਸ਼ ਲੋਕਾਂ ਵਿੱਚ ਵੋਟਾਂ ਦੇ ਪ੍ਰਤੀ ਜਾਗਰੂਕਤਾ ਲਿਆਉਣੀ ਹੈ, ਤਾਂ ਜੋ ਇਸ ਵਾਰ 70 ਪਾਰ ਦਾ ਜੋ ਨਾਅਰਾ ਹੈ ਉਹ ਕਾਮਯਾਬ ਹੋਵੇ ਅਤੇ ਲੋਕ ਵੱਧ ਤੋਂ ਵੱਧ ਵੋਟ ਪਾਉਣ ਜਾ ਸਕਣ।
ਅੱਜ ਸਵੀਪ ਐਕਟੀਵਿਟੀ ਦੇ ਵਿੱਚ 30 ਫਿਲੌਰ ਦੇ ਵਿੱਚ ਸਟਿੱਕਰ ਪੇਸਟਿੰਗ ਦਾ ਜਿਹੜਾ ਹੈ ਪ੍ਰੋਗਰਾਮ ਸੀਗਾ। ਇਸ ਪ੍ਰੋਗਰਾਮ ਦੇ ਵਿੱਚ ਸਟਿੱਕਰਸ ਜਿਹੜੇ ਆ ਅਸੀਂ ਵਹੀਕਲਸ ਦੇ ਉੱਤੇ ਲਾਉਣੇ ਸੀਗੇ, ਬੈਂਕਸ ਦੇ ਉੱਤੇ ਲਾਉਣੇ ਸੀਗੇ ਅਤੇ ATMs, post office, ਇੱਦਾਂ ਦੀ ਬਿਲਡਿੰਗਸ ਦੇ ਉੱਤੇ ਅਸੀਂ ਪੋਸਟਰਸ ਇਹ ਜਿਹੜੇ ਆ ਸਟਿੱਕਰ ਲਾਉਣੇ ਸੀਗੇ। ਇਹ ਜਿਹੜੇ ਸਟਿੱਕਰ ਆ, ਇਹਦੇ ਵਿੱਚ ਜਿਹੜੇ ਆ ਵੋਟਰਾਂ ਨੂੰ ਜਾਗਰੂਕ ਕਰਨ ਲਈ ਜਿਹੜਾ ਹੈ ਸਲੋਗਨ ਲਿਖੇ ਹੋਏ ਨੇ, ਕਿਉਂਕਿ ਵੋਟਾਂ ਜਿਹੜੀਆਂ 1 ਜੂਨ ਨੂੰ ਹੋ ਰਹੀਆਂ, ਉਹਦੇ ਬਾਰੇ ਵੀ ਦੱਸਿਆ ਹੋਇਆ ਕਿ 1 ਜੂਨ ਨੂੰ ਜਿਹੜਾ ਵੋਟ ਪਾਓ ਆਪਣੀ ਅਤੇ ਇਸ ਵਾਰ 70 ਪਾਰ ਦਾ ਜਿਹੜਾ ਪ੍ਰੋਗਰਾਮ ਹੈ ਉਸ ਦੇ ਵਿੱਚ ਹਿੱਸਾ। ਅੱਜ ਜਿਹੜਾ ਇਹ ਪ੍ਰੋਗਰਾਮ, ਇਸ ਦੇ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਲੜਕੀਆਂ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਰੁੜਕਾ ਕਲਾਂ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਫਿਲੌਰ ਅਤੇ ਚੱਕ ਦੇਸਰਾਜ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਚੱਕ ਦੇਸਰਾਜ ਬੜਾ ਪਿੰਡ, ਇਹਨਾਂ ਸਕੂਲਾਂ ਨੇ ਜਿਹੜਾ ਹੈ ਇਸ ਪ੍ਰੋਗਰਾਮ ਦੇ ਵਿੱਚ ਆਪਣਾ ਹਿੱਸਾ ਪਾਇਆ ਹੈ ਅਤੇ ਮੈਨੂੰ ਆਸ ਹੈ ਕਿ ਇਹ ਸਟਿੱਕਰਸ ਆਪਣਾ ਰੋਲ ਨਿਭਾਉਣਗੇ ਅਤੇ ਵੋਟਰਾਂ ਨੂੰ ਜਾਗਰੂਕ ਕਰਨਗੇ ਅਤੇ ਜਿਹੜੇ ਵੋਟਰ ਆ ਇਹ ਵੱਧ ਚੜ੍ਹ ਕੇ ਆਪਣੀਆਂ ਵੋਟਾਂ ਇਸ ਵਾਰ ਪਾਉਣਗੇ।